ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ ਘਰ ਦੂਜਾ ਅਸ਼ਟਪਦੀਆਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ। ਸਾਧੇ ਇਹ ਕੱਸ ਕੇ ਪੜ੍ਹਨਾ, ਸਾਧੇ ਨਹੀਂ ਕਹਿਣਾ, ਸਾਧੇ ਭੁਅੰਗਮ। ਆੜੇ ਤੇ ਟਿੱਪੀ ਹੈ, ਇਹਨੂੰ ਭੁਯੰਗਮ ਨਹੀਂ ਕਹਿਣਾ, ਭੁਅੰਗਮ। ਪਾਠ ਪੜਿਓ, ਪੜਿਓ ਨਹੀਂ ਕਹਿਣਾ, ਭਾਰਾ ਕਹਿਣਾ, ਪੜਿਓ। ਪੰਚ ਜਨਾ ਸਿਓ ਸੰਗ ਨ ਛੁਟਕਿਓ, ਆਧਿਕ ਅਹੰ ਬੁੱਧ ਬਾਧੇ। ਆਧਿਕ, ਅਧਿਕ ਨਹੀਂ ਕਹਿਣਾ, ਆਧਿਕ। ਅਹੰ ਬੁੱਧ ਬੱਬੇ ਤੇ ਅਧਕ ਲਾਉਣੀ ਹੈ ਜੀ। ਪਿਆਰੇ ਇਨ ਬਿਦ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਮਿਲਣ, ਮਿਲਣ ਨਹੀਂ ਕਹਿਣਾ, ਮਿਲਣ, ਮਿਲਣ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ ਰਹਾਉ। ਬੁੱਧ ਬੱਬੇ ਤੇ ਅਧਕ ਲਾਉਣੀ ਹੈ, ਬਿਬੇਕਾ ਬੱਬੇ ਨੂੰ ਸਿਹਾਰੀ, ਬਬੇਕਾ ਨਹੀਂ ਕਹਿਣਾ, ਬਿਬੇਕਾ। ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਤਟ ਤੀਰਥ, ਤਟ ਪੋਲਾ ਕਹਿਣਾ ਜੀ, ਤਟ ਨਹੀਂ ਕਹਿਣਾ। ਛੁਟਕੈ, ਟੈਂਕਾ ਪੂਰਾ ਪੜ੍ਹਨਾ, ਛੁਟਕੈ ਨਹੀਂ ਕਹਿਣਾ, ਛੁਟਕੈ। ਭਰਮਿਓ, ਅੱਧਾ ਰਾਰਾ ਪੜ੍ਹਨਾ, ਭਰਮਿਓ ਨਹੀਂ ਕਹਿਣਾ, ਭਰਮਿਓ। ਦੁਬਿਧਾ, ਬੱਬੇ ਨੂੰ ਸਿਹਾਰੀ ਪੜ੍ਹਨੀ ਹੈ ਪਰ ਪੋਲਾ ਬੋਲਣਾ, ਦੁਬਿਧਾ ਨਹੀਂ ਕਹਿਣਾ, ਦੁਬਿਧਾ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਤਰਾਏ। ਕਰਵਤ, ਕਰਵਤ ਨਹੀਂ ਕਹਿਣਾ, ਵਾਵੇ ਤੇ ਅਧਕ ਲਾਉਣੀ ਹੈ, ਕਰਵਤ। ਮਨ ਕੀ ਮੈਲ ਨ ਉਤਰੈ ਇਹ ਬਿਧ, ਜੇ ਲੱਖ ਯਤਨ ਕਰਾਏ। ਉਤਰੈ, ਊੜੇ ਅਧਕ ਵੀ ਲਾਉਣੀ ਹੈ, ਰਾਰੇ ਤੇ ਦੁਲਾਵਾਂ ਪੜ੍ਹਨੀਆਂ, ਉਤਰੇ ਨਹੀਂ ਕਹਿਣਾ, ਉਤਰੈ। ਬਿਧ ਪੋਲਾ ਕਹਿਣਾ, ਲੱਖ ਅਧਕ ਸਾਹਿਤ।
ਕਨਿਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ। ਕਨਿਕ, ਕਨਿਕ ਨਹੀਂ ਕਹਿਣਾ, ਕਨਿਕ ਕਾਮਿਨੀ, ਕਾਮਿਨੀ ਇਕੱਠਾ, ਕਾਮਨੀ ਨਹੀਂ ਕਹਿਣਾ, ਕਾਮਿਨੀ ਦਾਤਾਰਾ, ਦੱਦੇ ਨੂੰ ਕੰਨਾ, ਦਾਤਾਰਾ ਨਹੀਂ ਕਹਿਣਾ, ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ ਨਹਿ ਮਿਲੀਐ ਹਰ ਦੁਆਰਾ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਿਤਾ। ਖਟ ਰਤ ਪੋਲੇ ਬੋਲਣੇ ਜੀ, ਖਟ ਰਤ ਨਹੀਂ ਕਹਿਣਾ, ਖਟ ਰਤ। ਹਉ ਹਉ ਕਰਤ ਬੰਧਨ ਮਹਿ ਪਰਿਆ ਨਹਿ ਮਿਲੀਐ ਇਹ ਜੁਗਤਾ। ਜੋਗ ਸਿੱਧ ਆਸਣ ਚੌਰਾਸੀ ਏ ਭੀ ਕਰ ਕਰ ਰਹਿਆ। ਸਿੱਧ ਸੱਸੇ ਅਦਕ, ਚੌਰਾਸੀ ਚੌਰਾਸੀ ਨਹੀਂ ਕਹਿਣਾ, ਹਾਹਾ ਮੁਕਤਾ ਊੜੇ ਨੂੰ ਔਂਕੜ, ਚੌਰਾਸੀ। ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਸੰਗ ਨ ਗਹਿਆ। ਗਹਿਆ, ਗਹਿਆ ਨਹੀਂ ਕਹਿਣਾ, ਗਹਿਆ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ। ਰਾਜ ਲੀਲਾ, ਲੀਲਾ ਭਾਰਾ ਕਹਿਣਾ ਜੀ, ਲੀਲਾ ਨਹੀਂ ਕਹਿਣਾ, ਲੀਲਾ। ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰ ਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਇਹ ਰੰਗ ਮਾਤਾ, ਮਾਤਾ ਕੱਸ ਕੇ, ਮਾਤਾ ਨਹੀਂ ਕਹਿਣਾ, ਮਾਤਾ। ਭਇਓ ਕਿਰਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ। ਰਾਤਾ ਕੱਸ ਕੇ ਪੜ੍ਹਨਾ ਹੈ ਜੀ, ਰਾਤਾ ਨਹੀਂ ਕਹਿਣਾ, ਰਾਤਾ। ਰਾਗ ਸੋਰਠ ਵਾਰ ਮਹੱਲੇ ਚੌਥੇ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਸੋਰਠ ਸਦਾ ਸੁਹਾਵਣੀ ਜੇ ਸੱਚਾ ਮਨ ਹੋਏ। ਦੰਦੀ ਮੈਲ ਨ ਕਤ ਮਨ ਜੀਵੈ ਸੱਚਾ ਸੋਏ।
ਸਸੁਰੈ ਪੇਈਐ ਭੈ ਵਸੀ, ਸਤਿਗੁਰ ਸੇਵ ਨਿਸੰਗ। ਨਿਸੰਗ, ਨੰਨੇ ਨੂੰ ਸਿਹਾਰੀ ਲੱਗੀ ਆ, ਨਸੰਗ ਨਹੀਂ ਕਹਿਣਾ, ਨਿਸੰਗ। ਪਰ ਹਰ ਕੱਪੜ ਜੇ ਪਿਰ ਮਿਲੈ, ਖੁਸ਼ੀ ਰਾਵੈ ਪਿਰ ਸੰਗ। ਕੱਪੜ ਕੱਕੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀ ਉਹ। ਸਦਾ ਸਿਗਾਰੀ ਨਾਉ ਮਨ, ਕਦੇ ਨ ਮੈਲ ਪਤੰਗ। ਦੇਵਰ ਜੇਠ ਮੋਏ ਦੁਖ, ਸੱਸੂ ਕਾ ਡਰ ਕਿਸ। ਸੱਸੂ ਅਧਕ ਲਾ ਕੇ ਭਾਵ ਸੱਸ, ਸੱਸੂ। ਜੇ ਪਿਰ ਭਾਵੈ ਨਾਨਕਾ, ਕਰਮ ਮਣੀ ਸਭ ਸੱਚ। ਕਰਮ ਮਣੀ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਕਰਮਣੀ ਨਹੀਂ ਕਹਿਣਾ, ਕਰਮ ਮਣੀ। ਮਹੱਲਾ ਚੌਥਾ। ਸੋਰਠ ਤਾਮ ਸੁਹਾਵਣੀ, ਜਾ ਹਰ ਨਾਮ ਟੰਡੋਲੇ। ਗੁਰ ਪੁਰਖ ਮਨਾਵੈ ਆਪਣਾ, ਗੁਰਮਤੀ ਹਰ ਹਰ ਬੋਲੇ। ਹਰ ਪ੍ਰੇਮ ਕਸਾਈ ਦਿਨ ਸੁਰਾਤ, ਹਰ ਰਤੀ ਹਰ ਰੰਗ ਚੋਲੇ। ਚੋਲੇ ਪੋਲਾ ਕਹਿਣਾ ਜੀ। ਹਰ ਜੈਸਾ ਪੁਰਖ ਨ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅਨੰਤ ਨ ਕਾਹੂ ਡੋਲੇ। ਜਨ ਨਾਨਕ ਹਰ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਗੋਲੇ। ਪੌੜੀ ਤੂੰ ਆਪੇ ਸਿਸਟ ਕਰਤਾ ਸਿਰਜਣਹਾਰਿਆ। ਸਿਸਟ, ਦੋਏ ਸੱਸੇ ਪੂਰੇ ਪੜ੍ਹਨੇ ਆ, ਸਿਸਟ ਨਹੀਂ ਕਹਿਣਾ, ਸਿਸਟ, ਸਿਸਟ। ਤੁਧ ਆਪੇ ਖੇਲ ਰਚਾਈ, ਤੁਧ ਆਪ ਸਵਾਰਿਆ। ਦਾਤਾ ਕਰਤਾ ਆਪ, ਆਪ ਭੋਗਣ ਹਾਰਿਆ। ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ। ਹਉ ਗੁਰਮੁਖ ਸਦਾ ਸਲਾਹੀ, ਗੁਰ ਕਉ ਵਾਰਿਆ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।